और मैं तुमको उपजाऊ देश, देश में लाया तुम उसका फल और उत्तम उपज खाओ उपज खाओ परमेश्वर थाने किथे लेके आया बोलो उत्तम फल खान वाली स्थान च परमेश्वर थाने की देना चाहंदा है उत्तम फल बचिया खुचिया नहीं जी बचिया खुचिया नहीं जी कम ऑन बचिया खुचिया ਪਰਮੇਸ਼ਵਰ ਕੀ ਦੇਣਾ ਚਾਹੁੰਦਾ ਸੀ ਅਸਰੇਲੀਆਂ ਨੂੰ ਤੇ ਕੀ ਦਿੱਤਾ ਉਹਨਾਂ ਨੂੰ ਦੇਣਾ ਨਹੀਂ ਸੀ ਚਾਹੁੰਦਾ ਦੇ ਚੁੱਕਿਆ ਸੀ ਉੱਤਮ ਉਪਜ ਉਹ ਲੈ ਆਇਆ ਸੀ ਉਹਨਾਂ ਨੂੰ ਦੇਸ਼ ਵਿੱਚ ਜਿੱਥੇ ਉਹਨਾਂ ਨੂੰ ਉੱਤਮ ਉਪਜ ਮਿਲੇ ਪਰ ਉਹਨਾਂ ਨੇ ਕੀ ਕੀਤਾ ਪ੍ਰੰਤੂ ਮੇਰੇ ਇਸ ਦੇਸ਼ ਵਿੱਚ ਆ ਕੇ ਤੂੰ ਨੇ ਇਸੇ ਅਸ਼ੁੱਧ ਕੀਤਾ ਲਓ ਪਰਮੇਸ਼ਵਰ ਐਡੀ ਵੱਡੀ ਯੋਜਨਾ ਨਾਲ ਇੰਨੀ ਵੱਡੀ ਯੋਜਨਾ ਦੇ ਨਾਲ ਸਰ ਸਿਖਾ ਕੇ ਦਇਆ ਕਰਕੇ ਅਨੁਗ੍ਰਹਿ ਕਰਕੇ ਵਿਕੀ ਬਾਜੀ ਉਹਨਾਂ ਨੂੰ ਮਿਸਰ ਦੀ ਗੁਲਾਮੀ ਚੋਂ ਕਨਾਹ ਦੇਸ਼ ਚ ਲੈ ਆ ਤਾਂ ਕਿ ਉੱਤਮ ਉੱਤਮ ਫਲ ਦਵੇ ਉਹਨਾਂ ਨੂੰ ਸ੍ਰੇਸ਼ਟ ਚੀਜ਼ਾਂ ਦਵੇ ਸ੍ਰੇਸ਼ਟ ਚੀਜ਼ਾਂ ਉਹਨਾਂ ਨੂੰ ਮਹਈਆ ਕਰਾਏ ਪਰ ਉਹਨਾਂ ਨੇ ਉਸ ਦੇਸ਼ ਵਿੱਚ ਆ ਕੇ ਉਹ ਦੇਸ਼ੀ ਕੀ ਕਰਤਾ ਅਸ਼ੁੱਧ ਕਰਤਾ ਪਰਮੇਸ਼ਵਰ ਐਨੀ ਕਸ਼ਟਦਾਇਕ ਜਗਾ ਦੇ ਵਿੱਚੋਂ ਉਹਨਾਂ ਨੂੰ ਕੱਢ ਕੇ ਇੱਕ ਉੱਤਮ ਤੇ ਸ੍ਰੇਸ਼ਟ ਦੇਸ਼ ਵਿੱਚ ਲੈ ਗਿਆ ਪਰ ਉਹਨਾਂ ਨੇ ਉਸ ਦੇਸ਼ ਨੂੰ ਵੀ ਅਸ਼ੁੱਧ ਕਰਤਾ ਅਸ਼ੁੱਧ ਕਰਤਾ ਪਰਮੇਸ਼ਵਰ ਤੁਹਾਨੂੰ ਚੁਣ ਕੇ ਇਸ ਚਰਚ ਦੇ ਵਿੱਚ ਲੈ ਕੇ ਆਇਆ ਤੁਹਾਨੂੰ ਚੁਣ ਕੇ ਇਸ ਕਲਿਸਿਆ ਦੇ ਵਿੱਚ ਲੈ ਕੇ ਆਇਆ ਆਪਣੀ ਪਵਿੱਤਰ ਮੰਡਲੀ ਦੇ ਵਿੱਚ ਲੈ ਕੇ ਆਇਆ ਅੱਜ ਧਿਆਨ ਕਰੋ ਕਿਤੇ ਤੁਸੀਂ ਇਸ ਪਵਿੱਤਰ ਮੰਡਲੀ ਨੂੰ ਅਸ਼ੁੱਧਤਾ ਨਹੀਂ ਕਰ ਰਹੇ ਮੈਨੂੰ ਬਾਹਰ ਜਾ ਕੇ ਸ਼ੁੱਧ ਕਰਦਾ ਮੈਂ ਚਰਚ ਵਿੱਚ ਨਹੀਂ ਕਰਦਾ ਇੱਕ ਬੰਦੇ ਨੇ ਮਨਸੀਆਂ ਹੋਈਆਂ ਚੀਜ਼ਾਂ ਰੱਖ ਲਈਆਂ ਸੀ ਤੇ ਉਦੋਂ ਬਾਅਦ ਪਰਮੇਸ਼ਵਰ ਦੇ ਲੋਕ ਜੁੱਧ ਕਰਨ ਗਏ ਤੇ ਸਾਰਿਆਂ ਨੂੰ ਪਿੱਠ ਦਿਖਾ ਕੇ ਭੱਜਣਾ ਪਿਆ ਕਿਉਂਕਿ ਉਹਨਾਂ ਦੇ ਸਾਹਮਣੇ ਉਹ ਹਾਰ ਗਏ ਤੇ ਜਦੋਂ ਦਾ ਕਾਰਨ ਲੱਭਿਆ ਗਿਆ ਵੀ ਉਹ ਹਾਰ ਕੇ ਕਿਉਂ ਆਏ ਰੱਬ ਨੇ ਹਾਰ ਕਿਉਂ ਦਿੱਤੀ ਤੇ ਪਤਾ ਲੱਗਿਆ ਇੱਕ ਜਾਣੇ ਨੇ ਪਰਮੇਸ਼ਵਰ ਦਾ ਪਾਪ ਕੀਤਾ ਚਾਰਾ ਨਾਲ ਬੈਰ ਵਿਰੋਧ ਨਾਲ ਧੜੇ ਬਾਜੀਆਂ ਨਾਲ ਜੈਲਸੀ ਨਾਲ ਅਸ਼ੁੱਧ ਕਰ ਰਹੇ ਹੋ ਤੁਸੀਂ ਅਸ਼ੁੱਧ ਕਰ ਰਹੇ ਹੋ ਰੁਪਏ ਦੇ ਲਾਲਚ ਵਿੱਚ ਜਾ ਕੇ ਅਸ਼ੁੱਧ ਕਰ ਰਹੇ ਹੋ ਦੁਨੀਆਦਾਰੀ ਨੂੰ ਆਪਣੇ ਅੰਦਰ ਲਿਆ ਕੇ